ਨਵਨੀਤ।
ਹਾਂਜੀ, ਕੀ ਹੋਇਆ ਜੀ ਵਾਕਿਆ ਜੀ?
ਪਤਾ ਨਹੀਂ, ਅਸੀਂ ਮਤਲਬ ਰਾਤ ਮੇਰੇ ਹਸਬੈਂਡ ਦਾ ਨਾ ਬਿਜ਼ਨਸ ਹੈ, ਉਹ ਮਤਲਬ ਈਵਨਿੰਗ ਸਟਾਰਟ ਹੁੰਦਾ ਅਤੇ ਰਾਤੀ ਲੇਟ ਨਾਈਟ ਹੀ ਆਉਂਦੇ ਆ ਘਰ। ਅਤੇ ਉਸ ਦਿਨ ਅਸੀਂ ਕਾਲ ਕੀਤੀ ਹੈ 10 ਮਿੰਟ ਪਹਿਲੇ, ਕਹਿੰਦੇ ਅਸੀਂ ਡਿਨਰ ਕਰ ਰਹੇ ਹਾਂ ਸਾਰੇ ਪਾਰਟਨਰਸ। ਅਤੇ ਕਾਲ ਕੀਤੀ 10 ਮਿੰਟ ਬਾਅਦ, ਕਹਿੰਦੇ ਬਸ ਅਸੀਂ ਡਿਨਰ ਕਰ ਰਹੇ ਹਾਂ, ਆ ਰਹੇ ਹਾਂ। ਅਤੇ ਪੂਰੇ ਕਹਿ ਲਓ 20 ਮਿੰਟ ਬਾਅਦ ਮੈਨੂੰ ਕਾਲ ਆਉਂਦੀ ਹੈ ਉਹਨਾਂ ਦੀ, 20-25 ਮਿੰਟ ਬਾਅਦ ਕੁਛ ਕਹਿੰਦੇ ਮੈਂ ਠੀਕ ਨਹੀਂ ਹੈਗਾ ਅਤੇ ਮੈਨੂੰ ਨਾ ਆ ਕੇ ਚੁੱਕ ਲਓ। ਮੈਂ ਕਿਹਾ ਮਜ਼ਾਕ ਕਰ ਰਹੇ ਆ, ਮੈਂ ਕਾਲ ਕੱਟਤੀ। ਉਸ ਤੋਂ ਬਾਅਦ ਮੈਂ ਫਿਰ ਕਾਲ ਆਈ ਅਤੇ ਮੈਨੂੰ ਆਵਾਜ਼ ਤੋਂ ਲੱਗੀ ਕਿ ਉਹ ਅਨਕੋਂਸ਼ੀਅਸ ਨੇ ਅਤੇ ਮੈਨੂੰ ਸਮਝ ਨਹੀਂ ਆਈ, ਮੈਂ ਇਕੱਲੀ ਸੀ, ਮੈਂ ਇੱਕਦਮ ਸ਼ਿਵਰ ਕਰਨ ਲੱਗ ਗਈ। ਅਤੇ ਮੈਂ ਉਸ ਤੋਂ ਬਾਅਦ ਕਾਲ ਲਗਾਈ ਇਹਨਾਂ ਦੇ ਪਾਰਟਨਰਸ ਦੇ ਨਾਲ ਜਿਹੜੇ ਵੀਰੇ ਹੋਰਾਂ ਨੂੰ, ਉਹਨਾਂ ਦੇ ਫੋਨ ਵੀ ਬਿਜ਼ੀ ਜਾ ਰਹੇ ਸੀ। ਫਿਰ ਮਨ ਦਾ ਡਾਊਟ ਹੋਰ ਕਲੀਅਰ ਹੋ ਗਿਆ ਕਿ ਕੋਈ ਮਿਸ ਹੈਪਨਿੰਗ ਹੋਈ ਹੈ। ਅਤੇ ਉਸ ਤੋਂ ਬਾਅਦ ਮੈਂ ਆਪਣੀ ਫੈਮਿਲੀ ਨੂੰ ਕਾਲ ਲਗਾਈ। ਇੰਨੇ 'ਚ ਮੈਂ ਫਟਾਫਟ ਆਪਣੇ ਘਰੋਂ ਨਿਕਲੀ ਬੇਟੀ ਨੂੰ ਲੈ ਕੇ, ਅਤੇ ਅਸੀਂ ਜਦੋਂ ਰਸਤੇ 'ਚ ਹੀ ਸੀਗੇ, ਕਾਲ ਆ ਗਈ ਵੀਰੇ ਹੋਰਾਂ ਦੀ ਕਿ ਅਸੀਂ ਲੈ ਕੇ ਆ ਰਹੇ ਹਾਂ ਮੇਰੇ ਹਸਬੈਂਡ ਬਾਰੇ, ਕਿ ਗਗਨ ਨੂੰ ਅਸੀਂ ਦੀਪ ਹਸਪੀਟਲ ਲੈ ਕੇ ਆ ਰਹੇ ਹਾਂ। ਬਸ ਇੰਨਾ ਹੀ ਫਿਲਹਾਲ ਮੈਨੂੰ ਇੰਨਾ ਹੀ ਪਤਾ।
ਅੱਛਾ ਮੈਡਮ, ਕਦੋਂ ਦਾ ਮਾਮਲਾ ਜਦੋਂ ਤੁਹਾਨੂੰ ਫੋਨ ਆਇਆ ਔਰ ਕਿਸ ਚੀਜ਼ ਦਾ ਕੰਮ ਕਰਦੇ, ਕਿੱਥੋਂ ਆ ਰਹੇ ਸੀਗੇ?
ਇਹਨਾਂ ਦਾ ਨਾ ਰਾਜੂ ਫਿਸ਼ ਪੁਆਇੰਟ ਹੈ ਮੁੱਲਾਂਪੁਰ ਵਾਲੇ, ਇਹਨਾਂ ਦੀ ਬ੍ਰਾਂਚ ਹੈ ਇੱਥੇ ਦੁਗਰੀ, ਹਾਂਜੀ, ਫਲਾਵਰ ਚੌਂਕ।
ਹਾਂ ਜੀ, ਠੀਕ ਹੈ, ਠੀਕ ਹੈ।
ਅਤੇ ਉੱਥੇ ਇਹਨਾਂ ਨੇ ਹਾਲੇ ਕਹਿ ਲਓ 3 ਮੰਥਸ ਹੀ ਹੋਇਆ ਬਿਜ਼ਨਸ ਸਟਾਰਟ ਕੀਤਾ।
ਠੀਕ ਹੈ।
ਹਾਂਜੀ, ਪਾਰਟਨਰਸ਼ਿਪ 'ਤੇ ਹੈ।
ਕਿੰਨੀ ਤਰੀਕ ਦਾ ਮਾਮਲਾ ਜਦੋਂ ਇਹਨਾਂ ਤੇ ਹਮਲਾ ਹੋਇਆ?
ਇਹ 20 ਨੂੰ ਹੈ, 20 ਨੂੰ ਰਾਤ ਦਾ।
ਠੀਕ ਹੈ। ਇਹਦੀ ਕੋਈ ਸੀਸੀਟੀਵੀ ਵੀਡੀਓ ਆਈ ਹੈ? ਹਾਂਜੀ।
ਹਾਂਜੀ, ਵੀਡੀਓ ਅਸੀਂ ਕਢਾ ਲਈ ਹੈ।
ਹਾਂ ਹਾਂ। ਤੇ ਕਿੰਨੇ ਨੌਜਵਾਨ ਸੀ ਜੋ ਹਮਲਾ ਕਰ ਰਹੇ ਨੇ?
ਹਾਂਜੀ, 15-20 ਜਣੇ ਸੀ, ਉਹਨਾਂ ਨੇ ਨਾਨ ਸਟਾਪ ਇਹਨਾਂ 'ਤੇ ਵਾਰ ਕੀਤਾ।
ਕੋਈ ਤੇਜ਼ਧਾਰ ਹਥਿਆਰ ਵੀ ਸੀਗੇ ਉਹਨਾਂ ਦੇ ਕੋਲ? ਜੀ।
ਹਾਂਜੀ, ਮੇਰੇ ਕੋਲ ਪ੍ਰੂਫ ਨੇ, ਉਹਨਾਂ ਦੇ ਕੱਪੜਿਆਂ 'ਤੇ ਹੈ, ਕੱਟ ਆਏ ਹੈ, ਉਹਨਾਂ ਦੀ ਮਾਂ 'ਤੇ ਪੀਸਿਸ ਲੱਗੇ ਹੋਏ ਹੈ।
ਹਾਂ, ਠੀਕ ਹੈ,
ਇੰਨਾ ਬਰੂਟਲੀ ਉਹਨਾਂ ਨੂੰ ਹਾਰਮ ਕੀਤਾ ਗਿਆ ਜੋ ਤੁਸੀਂ ਦੇਖ ਨਹੀਂ ਸਕਦੇ।
ਠੀਕ ਹੈ। ਤਾਂ ਤੁਹਾਡੇ ਹਸਬੰਡ ਦੀ ਪਹਿਲਾਂ ਕਿਸੇ ਨਾਲ ਰੰਜਿਸ਼ ਕੋਈ ਪੁਰਾਣੀ?
ਕਦੀ ਵੀ ਨਹੀਂ, ਕਦੀ ਉਹਨਾਂ ਨੂੰ ਬੋਲਣਾ ਹੀ ਨਹੀਂ ਆਉਂਦਾ ਉੱਚੀ ਆਵਾਜ਼ 'ਚ।
ਜੀ। ਹਾਂ, ਤੇ ਤੁਸੀਂ ਪੁਲਿਸ ਨੂੰ ਇਨਫੋਰਮ ਕੀਤਾ ਉਸ ਦਿਨ?
ਪੁਲਿਸ ਨੂੰ ਇਨਫੋਰਮ ਕੀਤਾ, ਮੇਰੀ ਫੈਮਿਲੀ ਪਹੁੰਚੀ ਹੈ। ਪਹਿਲਾਂ ਤਾਂ ਜਿਹੜੇ 100 ਨੰਬਰ ਹੈ ਸਵਿਚ ਆਫ ਆ ਰਹੇ ਸੀ ਸਾਰੇ, ਠੀਕ ਹੈ, 112 ਨੰਬਰ।
ਜੀ। ਠੀਕ ਹੈ, ਠੀਕ ਹੈ।
ਉਸ ਤੋਂ ਬਾਅਦ ਕਿਸੇ ਨੇ ਰਾਤੀ ਕੋਈ ਕਾਰਵਾਈ ਨਹੀਂ ਕੀਤੀ।
ਤੇ ਕੀ ਮੰਗ ਕੀ ਕਰਦੇ ਹੋ ਪ੍ਰਸ਼ਾਸਨ ਤੋਂ?
ਅਸੀਂ ਕਿ ਸਾਨੂੰ ਰੀਜ਼ਨ ਪਤਾ ਲੱਗੇ ਕਿ ਉਹਨਾਂ ਦਾ ਕੀ ਕਸੂਰ ਹੈ। ਦੂਸਰਾ ਸਾਨੂੰ ਸਿਕਿਉਰਿਟੀ ਚਾਹੀਦੀ ਹੈ।
ਤੁਹਾਡੇ ਹਸਬੰਡ ਦੇ ਹਾਲਾਤ ਕਿੱਦਾਂ ਨੇ?
ਉਹਨਾਂ ਦੇ ਹਾਲਾਤ ਨਹੀਂ ਠੀਕ ਹੈਗੇ। ਅੱਜ ਵੀ ਉਹਨਾਂ ਦੀ ਰਿਪੋਰਟਸ ਆਈਆਂ ਇੰਟਰਨਲ, ਉਹਨਾਂ ਨੂੰ ਜਿਹੜੇ ਇੰਨੀ ਜ਼ਿਆਦਾ ਇੰਜਰੀਜ਼ ਆਈਆਂ ਨਾ, ਉਹ ਡਾਕਟਰਸ ਖੁਦ ਹੈਰਾਨ ਹੈ ਕਿ ਇੰਨਾ ਬਰੂਟਲੀ ਉਹਨਾਂ ਨੂੰ ਕਿਹਨੇ ਹਾਰਮ ਕੀਤਾ ਹੈ।
ਠੀਕ।
ਉਹ ਕਹਿੰਦੇ ਕੋਈ ਰੰਜਿਸ਼ ਸੀ। ਮੈਂ ਕਿਹਾ ਇਹਨਾਂ ਨੂੰ ਮਤਲਬ ਕਹਿ ਲਓ ਇੰਨੀ ਨੇਚਰ ਸ਼ਾਂਤ ਹੈ, ਇੰਨੀ ਕਾਮ ਨੇਚਰ ਹੈ, ਉਹਨਾਂ ਦਾ ਕੋਈ ਦੁਸ਼ਮਣ ਹੋ ਹੀ ਨਹੀਂ ਸਕਦਾ।
ਕੋਈ ਸੀਸੀਟੀਵੀ ਵਗੈਰਾ ਆਈ ਹੈ ਸਾਹਮਣੇ?
ਹਾਂਜੀ, ਸੀਸੀਟੀਵੀ ਆਈ ਹੈ, ਹਾਂਜੀ।
ਅੱਛਾ ਜੀ, ਇਹ ਕਿੰਨੇ ਕੁ ਲੋਕ ਦਿਖ ਰਹੇ ਨੇ ਉਹਦੇ ਵਿੱਚ?
15-20 ਜਣੇ।
15-20 ਮਾਰੀ ਜਾ ਰਹੇ ਜੀ, ਮਾਰੀ ਜਾ ਰਹੇ।
ਬਾਹਰ ਜਾ ਰਹੇ ਨੇ, ਮਤਲਬ ਤਿੰਨ ਚਾਰ ਵਾਰੀ ਕੰਟੀਨਿਊ। ਰਮਨਪ੍ਰੀਤ ਸਿੰਘ।
ਹਾਂਜੀ।
ਮੇਰੇ ਗਗਨਦੀਪ ਸਿੰਘ ਜੀ ਮੇਰੇ ਜੀਜਾ ਜੀ ਨੇ।
ਹਾਂਜੀ।
ਇਹਨਾਂ ਦਾ ਸਰ ਰਾਤੀ ਮਤਲਬ ਕਿ 11:55, 12 ਕੁ ਵੱਜ ਕੇ ਇਹਨਾਂ ਨਾਲ ਇਹ ਵਾਕਿਆ ਹੋਇਆ ਜੀ। ਸਾਨੂੰ ਕਾਲ ਆਈ ਹੈ ਜੀ, ਅਸੀਂ ਉੱਥੇ ਪਹੁੰਚੇ ਹਾਂ ਤੇ ਸਾਡੇ ਪਹੁੰਚਣ ਤੋਂ ਬਾਅਦ ਹੀ ਇਹ ਹਸਪੀਟਲ ਲੈ ਕੇ ਆ ਚੁੱਕੇ ਸੀ। ਇਹ ਇਹਨਾਂ ਦੇ ਜਿਹੜੇ ਪਾਰਟਨਰਸ ਨੇ ਨਾਲ ਇਹਨਾਂ ਨੂੰ ਹਸਪੀਟਲ ਦਾ ਉਹ ਲੈ ਕੇ ਆਏ ਆ ਤੇ ਅਸੀਂ ਜਦੋਂ ਹਸਪੀਟਲ ਪਹੁੰਚੇ ਹਾਂ ਜੀ, ਮਤਲਬ ਕਿ ਉਹਨਾਂ ਦੀ ਕੰਡੀਸ਼ਨ ਬਹੁਤ ਜ਼ਿਆਦਾ ਸੀਰੀਅਸ ਸੀਗੀ ਉਦੋਂ। ਤੇ ਮਤਲਬ ਕਿ ਅਸੀਂ ਤਾਂ ਇਹੀ ਪ੍ਰਸ਼ਾਸਨ ਨੂੰ ਮੰਗ ਕਰਦੇ ਹਾਂ ਜੀ, ਸਾਡੇ ਨਾਲ ਪੂਰਾ ਮਤਲਬ ਕਿ ਕੋਆਪਰੇਟ ਕੀਤਾ ਜਾਵੇ, ਜਲਦੀ ਤੋਂ ਜਲਦੀ ਜਿਨ੍ਹਾਂ ਨੇ ਵੀ ਇਹ ਹਮਲਾ ਕੀਤਾ ਜੀ, ਇਹ ਜਲਦੀ ਤੋਂ ਜਲਦੀ ਉਹਨਾਂ ਦੇ ਮਤਲਬ ਜੀ।
ਕਿਹੜੀ ਜਗ੍ਹਾ ਤੇ ਹਮਲਾ ਹੋਇਆ?
ਇਹ ਹੋਇਆ ਜੀ ਦੁੱਗਰੀ ਬਸੰਤ ਐਵੀਨਿਊ 'ਚ ਜੀ ਆਪਣਾ।
ਕਿੰਨੇ ਜਾਣੇ ਸੀਗੇ?
ਇਹ 20 ਤੋਂ 25 ਜਾਣੇ ਸੀਗੇ ਸਰ।
ਨਹੀਂ, ਜਿੰਨਾ ਸੱਟਾਂ ਲੱਗੀਆਂ ਇਹ ਕਿੰਨੇ ਜਾਣੇ ਸੀਗੇ?
ਇਹ ਦੋ ਜਾਣੇ ਸੀਗੇ ਸਰ, ਨਾਲ ਦੋ ਤਿੰਨ ਵਰਕਰ ਸੀਗੇ ਇਹਨਾਂ ਦੇ, ਜਿਹੜੇ ਵੇਟਰਸ ਹੁੰਦੇ ਨੇ ਨਾਲ, ਉਹ ਸੀਗੇ ਸਰ। ਨਹੀਂ, ਕਿਸੇ ਦੇ ਨਹੀਂ ਲੱਗੀਆਂ ਸਰ।
ਸਿਰਫ ਇਹਦੇ ਪਿੱਛੇ ਭੱਜੇ।
ਸਰ, ਉਹਨਾਂ ਨੇ ਦੇਖਿਆ ਵਾ, ਲੇਕਿਨ ਨਾਲ ਇਹਨਾਂ ਦੇ ਪਾਰਟਨਰ ਨੇ, ਇਹ ਪਿੱਛੇ ਖੜੇ ਨੇ, ਸੰਨੀ ਜੀ ਖੜੇ ਨੇ ਨਾਲ ਪਾਰਟਨਰ, ਇਹ ਨਾਲ ਖੜੇ ਸੀ। ਇਹ ਉਹਨਾਂ ਨਾਲ ਡਿਨਰ ਕਰ ਰਹੇ ਸੀ ਬਾਹਰ ਖੜੇ ਹੋ ਗਏ ਤੇ ਸਰ ਉਹਨਾਂ ਨੂੰ ਮੇਨ ਐਕਚੁਅਲੀ ਸ਼ੋਪ ਬੰਦ ਕਰਤੀ ਸੀਗੀ ਤੇ
ਇਹਨਾਂ ਨੇ ਬੰਦ ਕਰ ਹਾਂਜੀ।
ਤੁਹਾਡੇ ਜੀਜਾ ਜੀ ਨਾਲ ਤੁਹਾਡੀ ਗੱਲਬਾਤ ਹੋਈ ਹੈ? ਜਿਹੜੇ ਬੰਦਿਆਂ ਨੇ ਹਮਲਾ ਕੀਤਾ, ਕੋਈ ਪਛਾਣ ਹੋਈ ਹੈ?
ਸਰ, ਕੁਛ ਨਹੀਂ, ਫੇਸ ਕਵਰ ਕੀਤੇ, ਅਣਪਛਾਤੇ ਸੀ, ਫੇਸ ਕਵਰ ਸੀਗੇ ਜੀ ਸਾਰਿਆਂ ਦੇ।
ਕਿਹੜੇ ਥਾਣੇ ਦਾ ਮਾਮਲਾ ਹੈ?
ਇਹ ਸਰ ਬਸੰਤ ਐਵੀਨਿਊ ਦੁੱਗਰੀ।
ਪੁਲਿਸ ਕੀ ਕਹਿ ਰਹੀ ਹੈ ਹੁਣ?
ਚੌਂਕੀ।
ਪੁਲਿਸ ਕੀ ਕਹਿ ਰਹੀ
ਇਹ ਪੁਲਿਸ ਕੁਛ ਨਹੀਂ ਕਰ ਰਹੀ ਜੀ। ਅਸੀਂ ਤਾਂ ਜਿਸ ਦਿਨ ਇਹ ਵਾਕਿਆ ਹੋਇਆ ਜੀ, ਅਸੀਂ ਪੁਲਿਸ ਨੂੰ ਜੀ ਪੂਰਾ 3-4 ਘੰਟੇ ਪੂਰਾ ਅਸੀਂ ਕਾਲ ਕੁਲ ਕੀਤੇ, ਉਹਨਾਂ ਨੇ ਮਤਲਬ ਕਿ ਪੂਰਾ ਸਾਡੇ ਨਾਲ ਸੰਯੋਗ ਨਹੀਂ ਕੀਤਾ ਉਹਨਾਂ ਨੇ।
ਅਸੀਂ 2-2.5
ਤੇ ਆਏ ਸੀਗੇ, ਕੁਝ ਕਨਵੈਂਸ ਤੇ ਆਏ ਸੀ, ਕਿੱਦਾਂ ਪੈਸੇ?
ਇਹ ਸਰ, ਇਹ ਅਸੀਂ ਮਤਲਬ ਕਿ ਕਨਫਰਮ ਨਹੀਂ ਹੈ ਸਾਨੂੰ, ਉੱਦਾਂ ਸੀਸੀਟੀਵੀ ਫੁਟੇਜ 'ਚ ਸਾਨੂੰ ਹੈਗੀ ਸਰ, ਉਸੇ ਜਗ੍ਹਾ ਦੀ ਹੈ ਸਰ।
ਸੀਸੀਟੀਵੀ ਫੁਟੇਜ ਕੋਈ ਹੈਗੀ?
ਬਾਕੀ ਇਹ ਕੰਮ ਸਰ ਪੁਲਿਸ ਵਾਲਿਆਂ ਦਾ ਹੈ, ਪੁਲਿਸ ਵਾਲੇ ਆਪੇ ਕਰਨ, ਉਹਨਾਂ ਦੀ ਕਰ। ਅਸੀਂ ਤਾਂ ਮੰਗ ਸਰ ਇਹੀ ਕਰਦੇ ਆ ਪ੍ਰਸ਼ਾਸਨ ਤੋਂ, ਸਾਨੂੰ ਜਿਹੜਾ ਇਨਸਾਫ, ਬੰਦੇ ਅਰੈਸਟ ਚਾਹੀਦੇ ਆ, ਸਾਨੂੰ ਇਨਸਾਫ ਚਾਹੀਦਾ ਜੀ।
ਹੈ ਨਹੀਂ ਸੀ।
ਪਹੁੰਚੇ ਹੋ, ਇੱਕ ਮਾਮਲਾ ਸੀਗਾ ਕੋਈ ਮਾਮਲਾ ਹੈ ਕੀ?
ਮਾਮਲਾ ਹਾਂਜੀ, ਇਹ ਫਲਾਵਰ ਚੌਂਕ ਕੋਲੇ ਨੀ ਮਾਰਕੀਟ ਆ ਉੱਥੇ ਇਹਦੀ 20 21 ਦੀ ਦਰਮਿਆਨ ਕੇ ਬੰਦੇ ਨੇ ਕੁੱਟਮਾਰ ਕੀਤੀ ਸੀਗੀ।
ਜੀ।
ਅਨਨੋਨ ਬੰਦੇ ਆ ਉਹ, ਤੇ ਜੋ ਇਹਨਾਂ ਦੇ ਸਟੇਟਮੈਂਟ ਲੈ ਕੇ ਜੋ ਬਣਦੀ ਕਾਰਵਾਈ ਅਮਲ ਚ ਲਿਆਂਦੀ।
ਸਟੇਟਮੈਂਟ ਕੀ ਕਿਹਾ ਕੀ ਹੈ? ਕਿਹੜੇ ਲੋਕਾਂ ਦੇ ਸ਼ੱਕ ਜਤਾਇਆ ਜਾ ਰਿਹਾ?
ਹਾਂਜੀ। ਨਹੀਂ, ਹਜੇ ਕੋਈ ਨਹੀਂ ਪਤਾ ਉਹਨੂੰ।
ਅੱਛਾ।
ਸਟੇਟਮੈਂਟ ਗਗਨਦੀਪ ਸਿੰਘ।
ਗਗਨਦੀਪ ਸਿੰਘ। ਤੇ ਇਹ
ਕਿੰਨੀ ਏਜ ਆ ਉਹਦੀ?
39।
ਕਿਹੜੇ ਥਾਣੇ ਦਾ ਮਾਮਲਾ ਜੀ?
ਇਹ ਥਾਣਾ ਸਦਰ, ਚੌਕੀ ਬਸੰਤ ਐਵਨਿਊ।
ਬਸੰਤ ਐਵਨਿਊ।
ਸੀਰੀਅਸ ਹੈ?
ਨਹੀਂ, ਠੀਕ ਆ ਹਜੇ, ਮਤਲਬ ਹਜੇ ਉਹ ਬਿਆਨ ਦੇ ਬਾਅਦ ਜਿਹੜੀ ਉਹ ਕਾਰਵਾਈ ਹੋਊਗੀ।
ਬਿਆਨ ਦੇ ਦਿੱਤਾ ਗਿਆ?
ਇਹ ਵੀ ਉੱਥੇ ਕੋਈ ਫਿਸ਼ ਸੈਂਟਰ ਵਗੈਰਾ।
ਅੱਛਾ ਜੀ।
ਹਾਂਜੀ, ਹਾਂ ਹਾਂ ਹਾਂਜੀ ਹਾਂਜੀ
ਤੇ ਸਰ, ਪਰਿਵਾਰ ਦਾ ਆਰੋਪ ਹੈ ਕੋਈ ਪੈਸਿਆਂ ਨੂੰ ਲੈ ਕੇ ਕੋਈ ਪਾਰਟਨਰਸ਼ਿਪ?
ਨਹੀਂ, ਹਜੇ ਉਹਦਾ ਇਹਨਾਂ ਦਾ ਜਦੋਂ ਕੋਈ ਨਹੀਂ, ਬਿਆਨ ਹਜੇ ਹੋਏ ਨਹੀਂ ਹੈਗੇ ਜੀ।
ਬਿਆਨਾਂ ਦੇ ਵਿੱਚ ਕੀ ਕਿਹਾ ਗਿਆ? ਅੱਛਾ ਜੀ।
ਹਾਂਜੀ, ਅਜੇ ਅਨਫਿਟ ਆ।
ਠੀਕ ਹੈ, ਮਤਲਬ ਤੇ ਕਾਰਵਾਈ ਕਰ ਰਹੇ ਹੋ ਹੁਣ?
ਹਾਂਜੀ, ਅਨਫਿਟ ਆ ਇਹ ਤਾਂ ਉਹ।
ਠੀਕ ਹੈ।